ਮਿੱਤਰੋ, ਗੱਲਾਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਨੇ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਹੈ। ਸੋ ਅੱਜ ਆਪਾਂ ਪਹੁੰਚੇ ਹਾਂ ਪੰਜਾਬ ਦੀ ਨੰਬਰ ਇੱਕ KB Tyres ਦੀ ਵਰਕਸ਼ਾਪ ਤੇ। ਸੋ ਮਿੱਤਰੋ, ਇੱਥੇ ਅਸੀਂ ਗੋਬਿੰਦੇ ਦੀ ਗੱਡੀ ਦੇ ਟਾਇਰ ਚੇਂਜ ਕਰਵਾਉਣੇ ਸੀ, alloy ਵੀਲ ਚੇਂਜ ਕਰਾਉਣੇ ਸੀ, ਤਾਂ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਕਿਉਂਕਿ ਇੰਡਸਟਰੀ ਲਾਈਨ 'ਚ ਜਿੰਨੇ ਵੀ ਹੈ ਨਾ, ਸ਼ੂਟ ਲਾਈਨ 'ਚ ਮੰਨ ਲਓ ਸਿੰਗਰ ਹੋ ਗਏ, ਇਨਫਲੂਐਂਸਰ ਹੋ ਗਏ, ਸਾਰੇ ਆਪਣੀਆਂ ਗੱਡੀਆਂ ਦੇ ਟਾਇਰ, alloy ਵੀਲ ਸਭ ਇੱਥੋਂ ਚੇਂਜ ਕਰਾਉਂਦੇ ਆ। ਆਜੋ ਤੁਹਾਨੂੰ ਦਿਖਾਨਾ ਹੈ ਇਹਨਾਂ ਦੀ ਖਾਸ ਗੱਲ ਕੀ ਹੈ। ਮਿਲੋ ਰਮਨ ਭਾਜੀ ਨੂੰ। ਭਾਜੀ, ਕੀ ਹਾਲ ਚਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ ਜੀ? ਬਹੁਤ ਵਧੀਆ ਜੀ।
ਬਾਕੀ ਤੁਹਾਨੂੰ ਰਮਨ ਭਾਜੀ ਦੱਸਣਗੇ ਸਾਰੀ ਡਿਟੇਲ। ਭਾਜੀ ਲਓ ਵੀ ਮਿੱਤਰੋ,
ਕਰੋ ਜੀ ਚੈੱਕ KB Tyre ਦੇ ਨਾਮ ਤੋਂ। ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਸਾਰੇ ਪਾਸੇ ਘੁੰਮ ਕੇ ਦੇਖੋਗੇ, ਹਰ ਤਰੀਕੇ ਦੇ alloy ਪਏ ਹੋਏ ਸਾਡੇ ਕੋਲ, ਹਰ ਇੱਕ ਗੱਡੀ ਦੇ alloy ਪਏ ਹੋਏ ਆ। ਤੁਹਾਡੇ ਕੋਲ ਸਡਾਨ ਹੈ, ਤੁਹਾਡੇ ਕੋਲ ਐਸਯੂਵੀ ਹੈ, ਜਿੱਦਾਂ ਦੇ ਵੀ ਤੁਹਾਨੂੰ ਅਲਾਏ ਪਏ ਨੇ, ਸਾਰੇ ਪਏ ਹੋਏ ਨੇ ਸਾਡੇ ਕੋਲ। ਹਰ ਇੱਕ ਤਰੀਕੇ ਦੀ ਫਿਨਿਸ਼ਿੰਗ ਹੈ, ਹਰ ਇੱਕ ਤਰੀਕੇ ਦਾ ਸਾਈਜ਼ ਹੈ। ਤੇਰਾਂ ਇੰਚ ਤੋਂ ਲੈ ਕੇ ਅਠਾਈ ਇੰਚ ਤੱਕ ਦੇ alloy ਫਿਲਹਾਲ ਸਾਡੇ ਕੋਲ ਸ਼ੋਰੂਮ ਦੇ ਵਿੱਚ ਅਵੇਲੇਬਲ ਹੈ। ਚੌਵੀ ਛੱਬੀ ਇੰਚ ਤੱਕ ਰੂਟੀਨ ਦਾ ਸਾਈਜ਼ ਸ਼ਾਇਦ ਤੁਹਾਨੂੰ ਕਿਸੇ ਪਾਸੇ ਦੇਖਣ ਨੂੰ ਵੀ ਨਹੀਂ ਮਿਲੇਗਾ, ਔਰ ਮੇਰੇ ਕੋਲ ਫਿਟਿੰਗ ਦੇ ਲਈ ਰੈਡੀ ਪਿਆ। ਉਹਦੇ alloy ਵੀ ਪਏ ਨੇ ਅਠਾਈ ਇੰਚ ਦੇ ਔਰ ਟਾਇਰ ਵੀ ਪਏ ਨੇ।
ਇੱਥੇ ਪਹੁੰਚ ਕੇ ਨਾ ਭਾਜੀ ਐਂ ਲੱਗਦਾ ਹੈ ਵੀ ਮੈਂ ਰੋਜ਼ ਗੱਡੀ ਦੇ alloy ਵੀਲ ਬਦਲਾਂ, ਵੀ ਦੇਖ ਕੇ ਹੀ ਹੈ ਨਾ ਪਤਾ ਲੱਗ ਰਿਹਾ ਵੀ ਹਰ ਤਰ੍ਹਾਂ ਦਾ, ਦੇਖ ਲਓ ਵੀ ਹਰ ਤਰ੍ਹਾਂ ਦਾ ਡਿਜ਼ਾਈਨ ਹੈ alloy ਵੀਲ ਦਾ, ਹਰ ਤਰ੍ਹਾਂ ਦੇ ਮੰਨ ਲਓ ਸਾਈਜ਼ ਆ, ਜਿਵੇਂ ਮਰੂਤੀ ਤੋਂ ਲੈ ਕੇ ਸਾਰੀਆਂ ਗੱਡੀਆਂ ਤੱਕ ਹੈ ਨਾ।
ਸਾਰੀ ਜੀ, ਸਾਰੀ ਸਾਰੀ ਸਾਰੀ।
ਚੈੱਕ ਕਰ ਲਓ ਵੀ ਹਰ ਤਰ੍ਹਾਂ ਦਾ alloy ਵੀਲ ਮਿਲੂਗਾ ਪੰਜਾਬ ਦੀ।
ਤੁਸੀਂ ਬਸ ਗੱਡੀ ਦਾ ਨਾਮ ਦੱਸਣਾ ਵੀ ਤੁਹਾਨੂੰ ਕਿਹੜੀ ਗੱਡੀ ਦੇ ਅਲਾਏ ਚਾਹੀਦੇ ਆ, ਸਾਰਾ ਕੁਝ ਅਵੇਲੇਬਲ ਪਿਆ।
ਠੀਕ ਹੈ ਜੀ।
ਅੱਜ ਕੱਲ ਟ੍ਰੈਂਡ ਜਿਵੇਂ ਚੱਲਦਾ ਥਾਰਾ ਥੂਰਾ ਦੇ, ਉਹ ਵੀ ਸਾਰੇ ਪਏ ਹੋਏ ਨੇ। ਸਕਾਰਪੀਓ ਨੇ ਅੱਜ ਕੱਲ ਰੂਟੀਨ ਦੇ ਵਿੱਚ ਬੜੀ ਵਿਕਦੀ, ਉਹਦੇ ਵੀ ਅਲਾਏ ਪਏ ਹੋਏ ਨੇ ਆਪਣੇ ਕੋਲ। ਮਤਲਬ ਸਿਰਫ ਤੁਸੀਂ ਮੂੰਹੋਂ ਕੱਢਣਾ ਵੀ ਅਲਾਏ ਤੁਹਾਨੂੰ ਇਸ ਗੱਡੀ ਤੇ ਚਾਹੀਦਾ, ਸਭ ਕੁਝ ਅਵੇਲੇਬਲ ਹੈ।
ਮਤਲਬ ਕਿ ਸਪੈਸ਼ਲ ਕੀ ਹੈ, ਅਲੋਏ ਤਾਂ ਸਾਰੇ ਪਾਸੇ ਮਿਲਦੇ ਆ, ਆਪਣਾ ਸਪੈਸ਼ਲ ਮੰਨ ਲਓ ਵੀ KB Tyres ਐਡਾ ਬ੍ਰਾਂਡ ਹੈ ਨਾ ਵੱਜਦਾ ਵੀ ਸਭ ਨੂੰ ਪਤਾ ਹੈ KB Tyres ਬਾਰੇ।
ਆ ਸਭ ਨੂੰ ਪਤਾ ਹੈ KB Tyres ਬਾਰੇ ਵੀ KB Tyre ਕੀ ਹੈ, ਬਟ ਮੇਨ ਚੀਜ਼ ਇਹ ਆ ਜਾਂਦੀ ਹੈ ਕਿ ਤੁਸੀਂ ਮਾਰਕੀਟ ਰਿਵਿਊ ਆ ਜਾਂਦਾ ਨਾ, KB Tyre ਕੰਮ ਕਿੱਥੇ ਕਰਦਾ? ਤਿੰਨ ਚੀਜ਼ਾਂ ਦੇ ਉੱਤੇ। ਸਭ ਤੋਂ ਪਹਿਲੀ ਚੀਜ਼ ਆ ਜਾਂਦੀ ਕਿ ਜਿਹੜੀ ਸਾਡੀ ਡਿਜ਼ਾਈਨਿੰਗ ਹੈ, ਦੂਸਰੀ ਚੀਜ਼ ਆ ਜਾਂਦੀ ਹੈ ਕਿ ਜਿਹੜੇ ਸਾਡੇ ਪ੍ਰਾਈਜ਼ਸ ਹੈ, ਤੀਸਰੀ ਚੀਜ਼ ਆ ਜਾਂਦੀ ਹੈ ਕਿ ਜੋ ਕਸਟਮਰ ਦੀ ਸੈਟੀਸਫੈਕਸ਼ਨ ਚਾਹੀਦੀ ਹੈ ਨਾ, ਕੁਆਲਿਟੀ ਨੂੰ ਲੈ ਕੇ, ਪ੍ਰਾਈਸ ਨੂੰ ਲੈ ਕੇ, ਉਹ ਮਸਟ ਹੈ ਸਾਡੇ ਲਈ।
ਅਸੀਂ ਵੀ ਇਸੀ ਕਰਕੇ ਇੱਥੇ ਆਏ ਹਾਂ ਕਿਉਂਕਿ ਸਾਨੂੰ ਪ੍ਰਾਈਜ਼ ਆ ਜਿਹੜੇ ਉਹ ਬਹੁਤ ਵਧੀਆ ਲੱਗੇ, ਜੈਨੂਅਨ ਜਿਹੇ ਰੇਟ 'ਤੇ ਹੈ ਨਾ। ਗੋਬਿੰਦੇ ਦੀ ਗੱਡੀ ਦੇ ਅਸੀਂ alloy ਚੇਂਜ ਕਰਵਾਇਆ, ਟਾਇਰ ਚੇਂਜ ਕਰਵਾਇਆ, ਬਾਕੀ ਕੁਆਲਿਟੀ ਵਾਈਜ਼ ਬਹੁਤ ਵਧੀਆ ਹੈ। ਹਰ ਬ੍ਰਾਂਡ ਦੇ ਇਹਨਾਂ ਕੋਲ ਟਾਇਰ ਮਿਲ ਜਾਂਦੇ ਆ ਨਾ। ਭਾਜੀ, ਕਿਹੜੇ ਕਿਹੜੇ ਬ੍ਰਾਂਡ ਹੈ?
ਸਾਰੇ ਪਏ ਆਪਣੇ ਕੋਲ। ਟਾਇਰ ਮਿਲ ਜਾਣਗੇ ਤੁਹਾਨੂੰ, ਅਪੋਲੋ ਮਿਲ ਜਾਏਗਾ, ਬ੍ਰਿਜਸਟੋਨ ਮਿਲ ਜਾਏਗਾ, ਸੀਐਟ ਮਿਲ ਜਾਏਗਾ, ਗੁੱਡੀਅਰ ਮਿਲ ਜਾਏਗਾ, ਮਿਸ਼ਲਿਨ ਮਿਲ ਜਾਏਗਾ, ਪਰੇਲੀ ਮਿਲ ਜਾਏਗਾ, ਫਾਇਰਸਟੋਨ ਹੈ, ਆਲਮੋਸਟ ਸਾਰੇ ਬ੍ਰਾਂਡ ਹੈਗੇ ਆ। ਇਸ ਤੋਂ ਇਲਾਵਾ ਇੰਪੋਰਟਡ ਵੀ ਬ੍ਰਾਂਡ ਸਾਰੇ ਪਏ ਆ ਜੀ ਆਪਣੇ ਕੋਲ।
ਮਤਲਬ ਕਿ ਵਾਰੰਟੀ 'ਚ?
ਆ ਬ੍ਰਾਂਡਡ ਦੇ ਵਿੱਚ ਵਾਰੰਟੀਜ਼ ਆਉਂਦੀ ਹੈ, ਇੰਪੋਰਟਡ ਟਾਇਰਾਂ ਦੇ ਵਿੱਚ ਵਾਰੰਟੀ ਨਹੀਂ ਆਉਂਦੀ। ਕਈ ਜਗ੍ਹਾ ਤੇ ਇੰਪੋਰਟਡ ਟਾਇਰ ਦੀ ਵੀ ਵਾਰੰਟੀ ਕਹਿ ਕੇ ਦਿੰਦੇ ਨੇ, ਬਟ ਉਹ ਵਾਰੰਟੀ ਨਹੀਂ ਹੁੰਦੀ। ਵਾਰੰਟੀ ਮੀਨ ਕੀ ਹੁੰਦਾ ਕਿ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈ ਤੁਹਾਡੀ, ਬਕਾਇਦਾ ਤੁਹਾਡੇ ਫੋਨ ਤੇ ਰਜਿਸਟ੍ਰੇਸ਼ਨ ਦਾ ਮੈਸੇਜ ਆਉਂਦਾ ਵਾ, ਔਰ ਜਦੋਂ ਤੱਕ ਕੱਲ੍ਹ ਨੂੰ ਤੁਸੀਂ ਟਾਇਰ ਦਾ ਕਲੇਮ ਲੈਂਦੇ ਹੋ ਤਾਂ ਉੱਥੇ ਉਹਦਾ ਵੇਅਰ ਐਂਡ ਟੇਅਰ the message ਆਉਂਦਾ ਤੁਹਾਡੇ ਫੋਨ ਤੇ ਵੀ ਹਾਂਜੀ, ਇੰਨੇ ਪਰਸੈਂਟ ਤੁਹਾਡਾ ਟਾਇਰ ਘਸਿਆ ਔਰ ਇੰਨੇ ਪੈਸੇ ਤੁਸੀਂ ਡੀਲਰ ਨੂੰ ਦੇਣੇ ਆ। That is called warranty. ਅੱਧੇ ਪੈਸੇ ਦੇ ਕੇ ਟਾਇਰ ਨਵਾਂ ਲੈ ਜਾਓ ਜੀ, ਉਹ ਵਾਰੰਟੀ ਨਹੀਂ ਹੁੰਦੀ, ਉਹ ਡੀਲਰ ਆਪਣੇ ਕੋਲੋਂ ਹੀ ਦਿੰਦਾ। ਅਦਰਵਾਈਜ਼ ਇੱਦਾਂ ਦੀ ਕੋਈ ਵਾਰੰਟੀ ਆਉਂਦੀ ਨਹੀਂ ਹੈ।
ਜਿਵੇਂ ਕਿ ਅੱਜ ਕੱਲ੍ਹ ਮਾਰਕੀਟ 'ਚ ਦੇਖਦੇ ਹਾਂ ਟਾਇਰ ਬੜੇ ਘਟੀਆ ਜਿਹੇ ਆ ਰਹੇ ਆ ਨਾ, ਵੀ ਅਸੀਂ ਇਹ ਚੀਜ਼ ਆ ਕੇ ਦੇਖੀ ਹੈ, ਇੱਥੇ ਤੁਸੀਂ ਆ ਕੇ ਸਿਰਫ ਇੱਥੇ ਬੈਠਣਾ ਹੈ, ਏ ਸੀ ਦੀ ਠੰਡੀ ਹਵਾ ਖਾਓ, ਨਾਲੇ ਕੌਫੀ ਪੀਓ, ਚਾਹ ਪੀਓ, ਜਦ ਤੱਕ ਤੁਹਾਡੀ ਗੱਡੀ ਭਾਜੀ ਨੇ ਟਿਚ ਮਿੱਟ ਕਰਕੇ ਦੇ ਦੇਣੀ ਹੈ। ਤੁਹਾਡੀ ਪਸੰਦ ਦਾ ਇੱਥੇ ਹਰੇਕ ਅਲੋਏ ਵੀਲ ਮਿਲ ਜੂਗਾ ਤੁਹਾਨੂੰ ਜਿਹੜਾ ਵੀ।
ਆਓ ਤੁਹਾਨੂੰ ਦਿਖਾਉਂਦੇ ਹਾਂ, ਸਾਰੀ ਰੇਂਜ ਦਿਖਾਉਂਦੇ ਹਾਂ। ਜਿਵੇਂ ਤੁਸੀਂ ਆਹ ਰੇਂਜ ਦੇਖ ਰਹੇ ਹੋ, ਸਾਰੀ ਬਾਈ ਇੰਚ ਹੈ। ਆਹ ਵਾਲੀ ਰੇਂਜ ਬਾਈ ਇੰਚ ਬੇਸਿਕਲੀ ਆ ਜਾਂਦੀ ਹੈ ਸਕਾਰਪੀਓ ਐਨ, ਸਕਾਰਪੀਓ ਕਲਾਸਿਕ ਔਰ ਥਾਰ। ਇਹ ਕਨਸੈਪਟ ਸਾਰਾ ਉਹਨਾਂ ਦੇ ਲਈ ਆ। ਨੀਚੇ ਵੀ ਪਏ ਹੋਏ ਨੇ, ਇਹ ਸਾਰੇ ਰੈਪਲੀਕਾ ਮਾਡਲ ਆ ਜਾਂਦੇ, ਮਰਸੀਡੀਜ਼, ਆਡੀ, B M W type. ਇੱਧਰ ਦਿਖਾਣਾ, ਆਜੋ।
ਹਾਂ, ਪਲੱਸ ਲੋਗੋ ਆ, ਦੇਖ ਲਓ ਮਰਸੀਡੀਜ਼ ਦੇ ਲੋਗੋ ਹੈ ਨਾ, ਆਡੀ ਦੇ ਲੋਗੋ, ਬੀ ਐਮ ਦੇ, ਮਤਲਬ ਕਿ ਕੁਆਲਿਟੀ ਵਾਈਜ਼ ਕੰਪਰੋਮਾਈਜ਼ ਨਹੀਂ ਹੈਗਾ ਨਾ ਭਾਜੀ।
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਕੁਆਲਿਟੀ ਨੂੰ ਲੈ ਕੇ ਕੋਈ ਕੰਪਰੋਮਾਈਜ਼ ਨਹੀਂ ਹੈ। ਇੱਧਰ ਵੀ ਦਿਖਾਉਂਦੇ ਤੁਹਾਨੂੰ, ਆਓ। ਆਹ ਰੇਂਜ ਜਿਹੜੀ ਤੁਸੀਂ ਦੇਖ ਰਹੇ ਹੋ, ਸਾਰੀ ਦੀ ਸਾਰੀ ਫੋਰਚੂਨਰ ਔਰ ਐਂਡੇਵਰ ਦੇ ਲਈ ਹੈ।
ਇਹ ਫੋਰਚੂਨਰ ਤੇ ਇੰਡੇਵਰ ਲੈ ਵੀ।
ਛੇ, ਹਾਂ, ਛੇ ਹੋਲ ਵਾਲੀ ਕੋਈ ਵੀ ਗੱਡੀ ਹੈ ਨਾ, ਜਿਹਦੇ ਛੇ ਨਟ ਆਉਂਦੇ ਹੋਣਗੇ, ਫੋਰਚੂਨਰ ਦੇ ਆਉਂਦੇ, ਬੇਸਿਕਲੀ ਐਂਡੇਵਰ ਦੇ ਆਉਂਦੇ ਆ, ਜਾਂ ਫਿਰ ਵੀ ਕ੍ਰਾਸ, ਡੀ ਕ੍ਰਾਸ ਪਿੱਕੇ ਜਿਹੜੇ ਤਿਆਰ ਹੁੰਦੇ ਅੱਜ ਕੱਲ ਉਹਨਾਂ ਦੇ ਆਉਂਦੇ, ਹਾਈਲਕਸ ਦੇ ਆਉਂਦੇ ਆ।
ਠੀਕ ਹੈ ਜੀ,
ਇਹ ਸਾਰੇ ਕਨਸੈਪਟ ਸਾਰਾ ਦਾ ਸਾਰਾ ਉਹਨਾਂ ਗੱਡੀਆਂ ਲਈ ਹੈ।
ਠੀਕ ਹੈ ਜੀ। ਮਤਲਬ ਕਿ ਜਿਹੜੇ ਮੋਡੀਫਾਈ ਹੁੰਦੀਆਂ ਗੱਡੀਆਂ ਵੀ ਕਿਤੇ ਨਹੀਂ ਮਿਲਦੇ ਤਾਂ ਤੁਸੀਂ ਇੱਥੇ ਆ ਸਕਦੇ ਹੋ, ਪਿੱਕੇ ਤੱਕ ਦੇ ਵੀ ਹਨਾ ਅਲਾਏਬਲ ਮਿਲ ਜਾਣਗੇ ਤੁਹਾਨੂੰ।
ਹਾਂ, ਮੋਡੀਫਾਈ ਹੁੰਦੀ ਹੈ ਨਾ ਸਾਰਾ ਕੁਝ। ਤੇ ਬਾਕੀ ਜਿਹੜੇ ਤੁਸੀਂ ਆਹ ਵਾਲੀ ਵਾਲ ਦੇਖ ਰਹੇ ਹੋ, ਇਸ ਰੈਂਕ ਤੋਂ ਲੈ ਕੇ ਉਹ ਕਾਰਨਰ ਏਸੀ ਤੱਕ, ਇਹ ਸਾਰਾ ਦਾ ਸਾਰਾ ਵਾਲ ਜਿਹੜਾ ਹੈ, ਸਾਰੇ ਸਤਾਰਾਂ ਇੰਚ ਦੀ ਰੇਂਜ ਹੈਗੀ ਹੈ, ਜਿਹਦੇ ਵਿੱਚ ਚਾਰ ਹੋਲ ਵਾਲੀਆਂ ਗੱਡੀਆਂ ਵੀ ਆ ਜਾਣਗੀਆਂ, ਪੰਜ ਹੋਲ ਵਾਲੀਆਂ ਵੀ ਆ ਜਾਣਗੀਆਂ। ਬੇਸਿਕਲੀ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਆਹ ਰੈਂਕ, ਇਹ ਇੱਕ ਸੌ ਪੰਜ ਪੀਸੀਡੀ ਹੈ। ਇੱਕ ਸੌ ਪੰਜ ਪੀਸੀਡੀ ਆਉਂਦੀ ਹੈ ਵੋਕਸਵੈਗਨ ਦੀ, ਜਿਹੜੀਆਂ ਬਹੁਤ ਰੇਅਰ ਗੱਡੀਆਂ ਆਉਂਦੀ, ਜਿਵੇਂ ਪੋਲੋ ਹੋ ਗਈ, ਵੈਂਟੋ ਹੋ ਗਈ, ਇਹ ਸੌ ਪੰਜ ਪੀਸੀਡੀ ਕਾਊਂਟ ਹੁੰਦੀ ਹੈ।
ਠੀਕ ਹੈ।
ਇਹਨਾਂ ਦੇ ਵਿੱਚ ਡਿਜ਼ਾਈਨਿੰਗ ਬਹੁਤ ਘੱਟ ਆਉਂਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਇੱਥੇ ਤਕਰੀਬਨ ਪੱਚੀ ਤੋਂ ਤੀਹ ਡਿਜ਼ਾਈਨ ਮੇਰੇ ਸੌ ਪੰਜ ਪੀਸੀਡੀ ਵਾਲੀ ਗੱਡੀ। ਤੁਸੀਂ ਕੋਲ ਤੁਹਾਡੇ ਕੋਲ ਪੋਲੋ ਹੈ, ਉਹਦੇ ਲਈ ਆ ਕੇ ਚੂਜ਼ ਕਰੋ ਕਿੱਦਾਂ ਦਾ ਡਿਜ਼ਾਈਨ ਚਾਹੀਦਾ। ਵੈਂਟੋ ਹੈ, ਤੁਹਾਨੂੰ ਚੂਜ਼ ਕਰੋ ਆ ਕੇ ਕਿੱਦਾਂ ਦਾ ਡਿਜ਼ਾਈਨ ਚਾਹੀਦਾ। ਉਸ ਹਿਸਾਬ ਨਾਲ ਵੀ ਸਾਡੇ ਕੋਲ ਪੂਰੀ ਰੇਂਜ ਪ੍ਰਿਪੇਅਰਡ ਹੈ। ਆ ਟਾਇਰ ਦੇਖ ਸਕਦੇ ਹੋ, ਹਰ ਇੱਕ ਬ੍ਰਾਂਡ ਦੇ ਟਾਇਰ ਇੱਥੇ ਡਿਸਪਲੇਡ ਹੈ,
ਮੇਰਾ ਤਾਂ ਮਿੱਤਰੋ ਦਿਲ ਦੇਖ ਲਓ ਐਂ ਕਰੀ ਜਾਂਦਾ ਵੀ ਹਨਾ, ਚੁਆਇਸ ਹੀ ਇੰਨੀ ਹੈ ਵੀ ਹਨਾ ਬੰਦਾ ਸੋਚਣ ਤੇ ਮਜਬੂਰ ਹੋ ਜਾਊਗਾ ਵੀ ਕਿਹੜੇ ਪਵਾਵਾਂ ਹਨਾ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਵੀ ਹਰ ਤਰ੍ਹਾਂ ਦਾ ਡਿਜ਼ਾਈਨ ਹੈਗਾ। ਇਹ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਹੀ ਨੰਬਰ ਵਨ ਕਿਹਾ ਜਾਂਦਾ ਹੈ KB Tyres ਨੂੰ, ਕਿਉਂਕਿ ਸਾਰਾ ਕੁਝ ਹੀ ਮਿਲ ਜਾਂਦਾ ਇੱਥੇ।
ਸਾਰਾ ਕੁਝ ਮਿਲ ਜਾਂਦਾ ਜੀ। ਆਹ ਤੇ ਰੈਂਕ ਦੇਖ ਰਹੇ ਹੋ, ਸਾਰਾ ਦਾ ਸਾਰਾ ਵੀਹ ਇੰਚ ਦਾ ਰੈਂਕ ਹੈ ਬੇਸਿਕਲੀ।
ਬਾਕੀ
ਸਿਰਫ ਵੀਹ ਇੰਚ।
ਇਹ ਵੀਹ ਇੰਚ 'ਚ ਆ ਜਾਂਦੇ ਆ।
ਵੀਹ ਇੰਚ ਵਾਲੀਆਂ ਕਿਹੜੀਆਂ ਗੱਡੀਆਂ ਆ ਜਾਂਦੀਆਂ? ਸਭ ਤੋਂ ਪਹਿਲਾਂ ਸਕਾਰਪੀਓ ਕਲਾਸਿਕ ਦੀ ਗੱਲ ਕਰੀਏ, ਸਤਾਰਾਂ ਇੰਚ ਕੰਪਨੀ ਵੱਲੋਂ ਪੈ ਕੇ ਆਉਂਦਾ। ਉਸ ਤੋਂ ਬਾਅਦ ਇਹਦੇ ਵਿੱਚ ਨਾਰਮਲੀ ਮੋਡੀਫਿਕੇਸ਼ਨ ਵੀਹ ਇੰਚ ਦੀ ਹੁੰਦੀ ਹੈ।
ਠੀਕ ਹੈ ਜੀ।
ਸਕਾਰਪੀਓ ਕਲਾਸਿਕ ਤੋਂ ਬਾਅਦ ਸਕਾਰਪੀਓ ਐਨ ਆ ਗਈ, ਥਾਰ ਆ ਗਈ, ਔਰ ਉਸ ਤੋਂ ਇਲਾਵਾ ਕਈ ਗੱਡੀਆਂ ਇੱਦਾਂ ਨੇ ਜਿਵੇਂ ਕਰੇਟਾ ਹੋ ਗਈ, ਬਰੀਜ਼ਾ ਹੋ ਗਈ, ਇਨੋਵਾ ਹੋ ਗਈ, ਸੈਲਟੋਸ ਹੋ ਗਈ, ਇਹ ਗੱਡੀਆਂ ਆਉਂਦੀਆਂ, ਇਹਨਾਂ ਦੇ ਵਿੱਚ ਸੋਲਾਂ ਸਤਾਰਾਂ ਇੰਚ ਦੇ ਓਰੀਜਨਲ ਫਿਟਮੈਂਟ ਆਉਂਦੀ ਹੈ, ਬਟ ਵੀਹ ਇੰਚ ਪਾ ਕੇ ਕਈਆਂ ਦਾ ਸ਼ੌਂਕ ਹੁੰਦਾ ਨਾ ਵੀ ਅਲੋਏ ਵੱਡਾ ਦੇਖਣਾ ਜੀ, ਟਾਇਰ ਪ੍ਰੋਫਾਈਲ ਛੋਟੀ ਹੋ ਜਾਂਦੀ ਹੈ, ਉਹ ਵੱਡੇ ਅਲੋਏ ਦਿਖਾਉਣ ਵਾਲਾ ਸਾਈਜ਼ ਵੀ ਇਹੀ ਆ ਜਾਂਦਾ ਵੀਹ ਇੰਚ।
ਹਾਂ, ਉਹ ਜਿਵੇਂ ਲੈਂਥ ਛੋਟੀ ਹੁੰਦੀ ਹੈ ਟਾਇਰ ਦੀ।
ਹਾਂ, ਉਹ ਸਾਈਡ ਵਾਲ ਉਹਨੂੰ ਬੇਸਿਕਲੀ ਪ੍ਰੋਫਾਈਲ ਕਹਿੰਦੇ ਆ, ਉਹ ਘਟਦੀ ਜਾਂਦੀ, ਜਿੰਨਾ ਅਲੋਏ ਵੱਡਾ ਹੁੰਦਾ ਜਾਏਗਾ ਉਹਦੀ ਟਾਇਰ ਦੀ ਪ੍ਰੋਫਾਈਲ ਘਟਦੀ ਜਾਏਗੀ।
ਆਓ, ਠੀਕ ਹੈ ਜੀ,
ਇਹ ਉਹ ਵਾਲਾ ਕਨਸੈਪਟ ਹੈ ਸਾਰਾ।
ਠੀਕ ਹੈ।
ਆਹ ਸਾਰਾ ਸੋਲਾਂ ਇੰਚ ਦਾ ਕਨਸੈਪਟ ਆ ਜਾਏਗਾ। ਆਹ ਸਾਹਮਣੇ ਦੇਖ ਰਹੇ ਹੋ ਤੁਸੀਂ, ਵਾਲ ਪੰਦਰਾਂ ਇੰਚ ਦੀ ਹੈ।
ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਾਰੀ ਵਾਲ ਜਿਵੇਂ ਮੈਂ ਦੱਸਿਆ ਤੁਹਾਨੂੰ ਤੇਰਾਂ ਇੰਚ ਦੇ, ਆਹ ਸਾਰਾ ਸਾਰਾ ਦਾ ਸਾਰਾ ਤੇਰਾਂ ਇੰਚ ਦਾ ਰੈਂਕ ਹੈ ਇੱਥੇ ਤੱਕ। ਉਸ ਤੋਂ ਇਲਾਵਾ ਚੌਦਾਂ ਇੰਚ ਪਏ ਆ। ਕੁਛ ਸਾਡੇ ਕੋਲ ਜਿਹੜੀਆਂ ਪੁਰਾਣੀਆਂ ਬਲੈਰੋ ਆਉਂਦੀਆਂ ਨੇ ਜਾਂ ਕਹਿ ਲਈਏ ਕਿ ਪੁਰਾਣੀ ਸਕਾਰਪੀਓ ਵੱਡੀ ਹੱਬ ਜਿਨ੍ਹਾਂ ਦੀ ਇੱਕ ਸੌ ਸੱਠ ਪੰਜ ਹੱਬ ਆਉਂਦੀ ਹੈ, ਇਹ ਉਹਨਾਂ ਦੇ ਲਈ ਵੀ ਸਾਡੇ ਕੋਲ ਇੱਥੇ ਆਹ ਡਿਜ਼ਾਈਨ ਰੈਡੀ ਪਏ ਨੇ। ਤਕਰੀਬਨ ਤਿੰਨ ਚਾਰ ਡਿਜ਼ਾਈਨ ਉਹਨਾਂ ਦੇ ਵੀ ਨੇ। ਬਟ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲਦਾ, ਉਹ ਟ੍ਰੈਂਡ ਚੱਲਦਾ ਕੀ ਹੈ ਕਿ ਇਹਨਾਂ ਗੱਡੀਆਂ ਨੂੰ ਕਨਵਰਟਰ ਅੱਗੇ ਲਗਾ ਕੇ ਅਲੋਏ ਸਾਈਜ਼ ਵੱਡੇ ਪਾਏ ਜਾ ਰਹੇ ਨੇ, ਤੇ ਉਹ ਵੀ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੁੰਦਾ। ਤੁਹਾਡੀ ਜਿੱਦਾਂ ਦੀ ਚੋਇਸ ਹੈ, ਜਿੱਦਾਂ ਦਾ ਜਿੱਦਾਂ ਦਾ ਅਲੋਏ ਚਾਹੀਦਾ, ਜਿੱਦਾਂ ਦਾ ਸਾਈਜ਼ ਚਾਹੀਦਾ, ਸਭ ਕੁਝ ਅਵੇਲੇਬਲ ਹੈ।
ਤੇ ਜਿਵੇਂ ਕਿ ਕੋਈ ਪੁਰਾਣੇ ਸੈਕਿੰਡ ਹੈਂਡ ਵਗੈਰਾ, ਉਹ ਵੀ ਆਪਣਾ ਹੈਗਾ ਸਿਸਟਮ? ਜਿਵੇਂ ਮੰਨ ਲਓ ਵੀ ਕਿਸੇ ਨੇ ਸੈਕਿੰਡ ਹੈਂਡ ਅਲੋਏ ਵੀਲ ਪਵਾਉਣੇ ਹੋਣ?
ਹਾਂਜੀ ਹਾਂਜੀ, ਸੈਕਿੰਡ ਹੈਂਡ ਵੀ ਪੂਰਾ ਭਰਿਆ ਪਿਆ ਆਪਣੇ ਕੋਲ, ਹਰ ਤਰੀਕੇ ਦੇ ਅਲੋਏ ਪਏ ਨੇ, ਹਰ ਤਰੀਕੇ ਦੇ ਟਾਇਰ ਪਏ ਨੇ।
ਠੀਕ ਹੈ, ਮਤਲਬ ਕਿ ਤੁਹਾਨੂੰ ਇੱਥੇ ਸੈਕਿੰਡ ਹੈਂਡ ਵੀ ਮਿਲ ਜਾਣਗੇ ਅਲੋਏ ਵੀਲ, ਠੀਕ ਹੈ ਜੀ। ਬਾਕੀ ਨਿਊ ਵੀ ਦੇਖ ਲਿਆ ਤੁਸੀਂ, ਚਾਰੇ ਪਾਸੇ ਪਾਸੇ ਟਾਇਰ ਵੀ ਮਿਲ ਜਾਣਗੇ ਤੁਹਾਨੂੰ, ਹਨਾ। ਤੁਸੀਂ ਇੱਥੇ ਆ ਕੇ ਸਿਰਫ ਇੱਕ ਵਾਰੀ ਵਿਜ਼ਿਟ ਕਰਨਾ ਹੈ। ਅੱਜ ਕੱਲ੍ਹ ਬਹੁਤ ਫਰੋਡ ਚੱਲਦਾ ਹੈ, ਨਕਲੀ ਟਾਇਰ ਬੜੇ ਆ ਰਹੇ ਆ ਮਾਰਕੀਟ 'ਚ, ਹਨਾ। ਸੋ ਉਸ ਚੀਜ਼ ਤੋਂ ਤੁਸੀਂ, ਹਾਂ ਹੁਣ ਮੈਨੂੰ ਚਲੋ ਨਹੀਂ ਕਹਿਣਾ ਹੁੰਦਾ ਉਹ ਚੀਜ਼ ਦਾ, ਹਨਾ।
ਗ੍ਰੇ ਮਾਰਕੀਟ, ਆਹ ਗ੍ਰੇ ਮਾਰਕੀਟ ਟਾਇਰ ਆਉਂਦੇ ਆ ਜੀ ਬੜੇ, ਅਸੀਂ ਡੀਲ ਨਹੀਂ ਕਰਦੇ ਹੈਗੇ ਉਹ ਵਾਲੀਆਂ ਚੀਜ਼ਾਂ ਗ੍ਰੇ ਮਾਰਕੀਟ ਦੇ।
ਹਾਂ, ਨਹੀਂ ਚਾਹੀਦਾ ਵੀ ਨਹੀਂ। ਜਦੋਂ ਕਿਸੇ ਨੇ ਪੈਸੇ ਲਾਣੇ ਆ ਤਾਂ ਅਗਲੇ ਨੂੰ ਵਧੀਆ ਚੀਜ਼ ਮਿਲੇ, ਉਹ ਚੀਜ਼ ਵਧੀਆ ਲੱਗਦੀ ਹੈ ਨਾ।
ਬਿਲਕੁਲ, ਦੇਖੋ ਪਤਾ ਕੀ ਬਾਈ ਕੀ ਹੁੰਦਾ, ਹਰ ਕੋਈ ਚਾਹੇ ਕਿਸੇ ਕੋਲ ਕੋਈ ਚਾਹੇ ਮੇਰੇ ਕੋਲ ਤੇਰਾਂ ਇੰਚ ਦੇ ਅਲਾਏ ਪਾਉਣ ਆਇਆ, ਚਾਹੇ ਕੋਈ ਚੌਵੀ ਛੱਬੀ ਇੰਚ ਪਾਉਣ ਆਇਆ, ਪੈਸੇ ਤਾਂ ਅਗਲਾ ਲਾ ਹੀ ਰਿਹਾ ਨਾ ਉਹਦੇ।
ਲਾ ਰਿਹਾ, ਸਹੀ ਗੱਲ ਹੈ ਜੀ, ਬਹੁਤ ਮਿਹਨਤ ਨਾਲ ਕਮਾਏ ਜਾਂਦੇ ਆ।
ਹਰ ਕਿਸੇ ਦੀ ਮਿਹਨਤ ਦੀ ਕਮਾਈ ਹੁੰਦੀ ਹੈ। ਚਲੋ ਇਹ ਚੀਜ਼ਾਂ ਸ਼ੌਂਕ ਵਾਲੀਆਂ ਹੁੰਦੀਆਂ, ਬਟ ਕਮਾਈ ਤਾਂ ਮਿਹਨਤ ਦੀ ਹੈ ਨਾ। ਪਰ ਉੱਥੇ ਜਿੰਨਾ ਤੁਸੀਂ ਕਸਟਮਰ ਨੂੰ ਟਰਾਂਸਪੇਰੈਂਸੀ ਦੇ ਵਿੱਚ ਗਾਈਡ ਕਰ ਦੋਗੇ ਨਾ, ਭਾਜੀ ਇਹ ਚੀਜ਼ ਪਾਉਣ ਦਾ ਤੁਹਾਨੂੰ ਆਹ ਫਾਇਦਾ ਆ, ਆਹ ਨੁਕਸਾਨ ਹੈ, ਉਹ ਉਨੀ ਜ਼ਿਆਦਾ ਵਧੀਆ ਗੱਲ ਹੈ। ਐਟਲੀਸਟ ਜੇ ਮੰਨ ਲਓ ਹੁਣ ਤੁਸੀਂ ਆਪਣੀ ਕਿਸੇ ਗੱਡੀ ਨੂੰ ਅਲਾਏ ਟਾਇਰ ਮੇਰੇ ਕੋਲ ਪਵਾਉਣ ਆਏ ਹੋ, ਮੈਂ ਸਿਰਫ ਆਪਣਾ ਜੇ ਸੋਚ ਕੇ ਚੱਲਣਾ ਕਿ ਨਹੀਂ ਮੈਂ ਆਪਣਾ ਫਾਇਦਾ ਕੱਢਣਾ ਕਿਸੇ ਤਰੀਕੇ ਨਾਲ, ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਕੁਝ ਵੀ ਪਵਾ ਜਾਓਗੇ, ਉਹ ਚੀਜ਼ ਦੀ ਗਲਤ ਹੋ ਜਾਂਦੀ ਹੈ।
ਹਾਂਜੀ, ਉਹ ਗਲਤ ਹੋਈ ਨਹੀਂ ਭਰੋਸਾ।
ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਅਲਾਏ ਪਾਇਆ ਇਹਦਾ ਕੀ ਫਾਇਦਾ ਮੈਨੂੰ, ਇਹਦੀ ਕੀ ਵਾਰੰਟੀ ਗਰੰਟੀ ਹੈ। ਜੇ ਟਾਇਰ ਪਾਇਆ ਉਹਦੀ ਕੀ ਵਾਰੰਟੀ ਗਰੰਟੀ ਆਉਂਦੀ ਹੈ। ਟਾਇਰਾਂ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਵੀ ਬ੍ਰਾਂਡਡ ਟਾਇਰ ਹੋਏਗਾ ਉਹਦੀ ਵਾਰੰਟੀ ਇਹੀ ਆਉਂਦੀ ਹੈ ਕਿ ਉਹਦੀ ਆਨਲਾਈਨ ਰਜਿਸਟ੍ਰੇਸ਼ਨ ਹੈ। ਸਭ ਤੋਂ ਪਹਿਲਾ ਪਾਰਟ ਹੈ ਕਿ ਆਨਲਾਈਨ ਬੋਲੇਗਾ, ਐਪ ਦੇ ਥਰੂ ਜਾਂ ਸਿਸਟਮ ਦੇ ਵਿੱਚ ਤੁਹਾਡਾ ਮੋਬਾਈਲ ਨੰਬਰ ਪਾ ਕੇ ਤੁਹਾਡੇ ਫੋਨ ਤੇ ਮੈਸੇਜ ਆਏਗਾ ਵੀ ਤੁਸੀਂ ਇਸ ਕੰਪਨੀ ਦੇ ਇਸ ਡੀਲਰ ਤੋਂ ਇੰਨੇ ਟਾਇਰ ਪਵਾਏ ਆ। ਉਸ ਤੋਂ ਬਾਅਦ ਕੱਲ੍ਹ ਨੂੰ ਖੁਦਾ ਨਾ ਖਾਸਤਾ ਜੇ ਤੁਹਾਨੂੰ ਕਿਸੇ ਟਾਇਰ ਦੇ ਕਲੇਮ ਲੈਣ ਦੀ ਜ਼ਰੂਰਤ ਪੈਂਦੀ ਵੀ ਹੈ ਤਾਂ ਉੱਥੇ ਵੇਅਰ ਐਂਡ ਟੇਅਰ ਮਤਲਬ ਘਸਾਈ ਦੇ ਪੈਸੇ ਦੇਣੇ ਹੁੰਦੇ ਵੀ ਤੁਹਾਡਾ ਟਾਇਰ ਇੰਨੇ ਪਰਸੈਂਟ ਘਸ ਗਿਆ ਔਰ ਇੰਨੇ ਪੈਸੇ ਦੇ ਕੇ ਤੁਹਾਨੂੰ ਟਾਇਰ ਨਵਾਂ ਮਿਲ ਜਾਏਗਾ।
ਕਿਆ ਬਾਤ ਹੈ। ਸੋ ਮੈਂ ਤਾਂ ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਜਿੰਨੇ ਵੀ ਮੇਰੇ ਨਾ ਸਬਸਕ੍ਰਾਈਬਰ ਦੇਖ ਰਿਹਾ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਬਾਕੀ ਭਾਜੀ ਐਡਰੈਸ ਦੱਸ ਦਿੰਦੇ ਆ,
ਇਹ ਭਾਜੀ ਆਪਣਾ ਲੋਕੇਸ਼ਨ ਜਿਹੜੀ ਹੈਗੀ ਹੈ ਲੁਧਿਆਣੇ ਦੇ ਵਿੱਚ ਹੈ, ਦਿੱਲੀ ਰੋਡ ਦੇ ਉੱਤੇ ਬੇਸਿਕਲੀ। ਵੀ ਜੇ ਕੋਈ ਸਾਡਾ ਕੋਈ ਕਸਟਮਰ ਇੱਧਰੋਂ ਆ ਰਹੇ ਨੇ ਸਮਰਾਲਾ ਚੌਂਕ, ਮਤਲਬ ਜਲੰਧਰ ਕੰਨੀਓਂ ਆ ਰਹੇ ਨੇ, ਤੇ ਸਮਰਾਲਾ ਚੌਂਕ ਤੋਂ ਮੈਕਸਿਮਮ ਦੋ ਜਾਂ ਤਿੰਨ ਮਿੰਟ ਦਾ ਰਾਹ ਆ। ਨੀਅਰ ਬਾਈ ਲੋਕੇਸ਼ਨ ਜਿਹੜੀ ਪੈ ਜਾਂਦੀ ਹੈ ਮੋਹਨ ਦਾਈ ਓਸਵਾਲ ਕੈਂਸਰ ਹਸਪੀਟਲ ਪੈ ਜਾਂਦਾ, ਭਗਤ ਫੋਰਟ ਦੇ ਬਿਲਕੁਲ ਓਪੋਜ਼ਿਟ ਹੈ। ਜੇ ਕੋਈ ਦਿੱਲੀ ਵੱਲੋਂ ਆ ਰਿਹਾ ਤਾਂ ਉਹਨਾਂ ਨੂੰ ਸ਼ੇਰਪੁਰ ਚੌਂਕ ਕ੍ਰਾਸ ਕਰਨਾ ਪੈਣਾ। ਸ਼ੇਰਪੁਰ ਚੌਂਕ ਕ੍ਰਾਸ ਕਰਦੇ ਹੀ ਫਲਾਈਓਵਰ ਥੱਲੇ ਤੁਸੀਂ ਸਰਵਿਸ ਲਾਈਨ 'ਚ ਉਤਰੋਗੇ, ਚੌਂਕ 'ਚ ਸਾਡਾ ਸ਼ੋਰੂਮ ਹੈ। ਬਾਕੀ ਔਨ the ਵੇ ਤੁਸੀਂ ਫਲਾਈਓਵਰ ਤੇ ਹੋ, ਕਿਸੇ ਵੀ ਲੋਕੇਸ਼ਨ ਤੇ ਆ ਰਹੇ ਹੋ, ਸਾਡਾ ਬੋਰਡ ਤੁਹਾਨੂੰ ਦਿਖ ਜਾਏਗਾ।
ਬਾਕੀ ਨਹੀਂ ਤਾਂ ਲੋਕੇਸ਼ਨ ਵੀ ਹੋਊਗੀ ਮੈਪ 'ਤੇ, ਉੱਥੇ ਵੀ ਸਰਚ ਕਰ ਸਕਦੇ ਹੋ ਤੁਸੀਂ ਲੁਧਿਆਣੇ, ਹਨਾ, ਆ ਕੇ ਸਮਰਾਲਾ ਚੌਂਕ ਆ ਕੇ।
ਹਾਂਜੀ, ਮੈਪ ਤੇ ਲੋਕੇਸ਼ਨ ਵੀ ਹੈ। ਔਰ ਈਵਨ ਜਿਹੜਾ ਸਾਡਾ ਪੇਜ ਬਣਿਆ ਹੋਇਆ ਇੰਸਟਾਗ੍ਰਾਮ ਦੇ ਉੱਤੇ K B tyres ਦੇ ਨਾਮ ਦੇ ਉੱਤੇ, ਉਹਦੇ ਉੱਤੇ ਸਾਡੇ ਤਕਰੀਬਨ ਚਾਰ ਤੋਂ ਪੰਜ ਨੰਬਰ ਵੀ ਉਹਦੇ ਤੇ ਸ਼ੇਅਰ ਕੀਤੇ। ਤੁਹਾਡੇ ਕੋਲ ਕਿਸੇ ਵੀ ਤਰੀਕੇ ਦੀ ਕੋਈ ਇਨਕੁਆਇਰੀ ਹੋਏਗੀ, ਤੁਸੀਂ ਉਹ ਨੰਬਰ ਤੇ ਕਾਲ ਕਰਕੇ ਆਪਣੀ ਇਨਕੁਆਇਰੀ ਪੂਰੀ ਕਰ ਸਕਦੇ ਹੋ।
ਸੋ ਅੱਜ ਹੀ ਪਹੁੰਚੋ ਮਿੱਤਰੋ KB Tyres. ਧੰਨਵਾਦ।